ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਤੁਹਾਡਾ ਆਪਣਾ Veer kulwant dhandowal। ਸੋ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਪੋਸਟ ਕੀਤੀ ਸੀ, ਜਿਹਦੇ ਵਿੱਚ ਮੈਂ ਕਿਹਾ ਸੀ ਕਿ ਜਿਹੜਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਆ, ਇਹ ਹਿੱਸਿਆਂ 'ਚ ਸੋਚਦਾ ਤੇ ਹਿੱਸਿਆਂ 'ਚ ਹੀ ਰਹਿੰਦਾ, ਸਮੁੱਚਤਾ ਵਿੱਚ ਨਹੀਂ ਆਉਂਦਾ, ਨਾ ਇਹ ਸਮੁੱਚਤਾ ਵਿੱਚ ਸੋਚਦਾ, ਕਿਉਂਕਿ ਸਾਨੂੰ ਇਸ ਬ੍ਰੇਨ ਨੂੰ ਅਸੀਂ ਜਿਹੜੀ ਗਿਆਨ ਦੀ ਚਾਬੀ ਆ ਉਹ ਲਾਈ ਨਹੀਂ। ਮਤਲਬ ਇਸ ਦਿਮਾਗ ਨੂੰ ਕਦੀ ਚਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਦੀ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ। ਅਨੇਕਾਂ ਹੀ ਮਹਾਂਪੁਰਸ਼ ਧਰਤੀ ਤੇ ਆਏ, ਰਹਿਬਰ ਆਏ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਨੂੰ ਵਰਜਿਆ, ਸਮੇਂ-ਸਮੇਂ ਤੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਸਾਨੂੰ ਸਮੁੱਚਤਾ ਵਿੱਚ ਆਉਣਾ ਚਾਹੀਦਾ, ਹਿੱਸਿਆਂ 'ਚ ਨਹੀਂ ਆਉਣਾ ਚਾਹੀਦਾ। ਜਿਸ ਦਿਨ ਅਸੀਂ ਸਮੁੱਚਤਾ ਵਿੱਚ ਆ ਗਏ, ਹਿੱਸਿਆਂ 'ਚ ਸੋਚਣਾ ਬੰਦ ਕਰ ਦਿੱਤਾ, ਉਸ ਦਿਨ ਸਾਡਾ ਜੀਵਨ ਚੇਂਜ ਹੋਵੇਗਾ, ਜੀਵਨ ਦੇ ਵਿੱਚ ਆਨੰਦ ਹੋਵੇਗਾ, ਖੁਸ਼ੀਆਂ ਹੋਣਗੀਆਂ, ਇਹ ਜੀਵਨ ਸਾਡਾ ਆਨੰਦਮਈ ਹੋਊਗਾ, ਧਨ ਹੋਊ, ਪੈਸਾ, ਕਾਰੋਬਾਰ ਵੱਡੇ ਹੋਣਗੇ ਔਰ ਸਾਡੀ ਇੱਕ ਰਾਜਨੀਤਿਕ ਸਿਸਟਮ ਹੋਊਗਾ। ਰਾਜਨੀਤੀ ਦੇ ਵਿੱਚ ਸਾਡੇ ਲੋਕ ਹੋਣਗੇ ਜਿਨ੍ਹਾਂ ਨੂੰ ਹੌਸਲਾ ਹੋਊਗਾ ਤੁਹਾਡਾ, ਔਰ ਉਹ ਅੱਗੇ ਜਾ ਕੇ ਤੁਹਾਡੀ ਬਾਂਹ ਫੜਨਗੇ। ਔਰ ਅਸੀਂ ਇਸ ਕਰਕੇ ਅਸੀਂ ਸਮੁੱਚਤਾ ਵਿੱਚ ਹੈ ਨਹੀਂ ਤਾਂ ਅਸੀਂ ਕਿਤੇ ਵੀ ਹੈ ਨਹੀਂ। ਜਿਸ ਦਿਨ ਅਸੀਂ